ਪਰ ਜਦੋਂ ਅਸੀਂ ਕਿਸੇ ਬਾਂਦਰ ਨੂੰ ਛੇੜਦੇ, ਉਹ ਸਾਡੇ ਮਗਰ ਕਿੱਦਾਂ ਪੈਂਦਾ? ਕੋਈ ਬਾਂਦਰ ਬੈਠਾ, ਫੋਰ ਐਗਜ਼ਾਮਪਲ ਆ ਬਾਂਦਰ। ਹਾਂ। ਬਾਂਦਰ ਨੂੰ ਛੇੜਤਾ, ਹਟ, ਹਟ। ਹੁਣ ਬਾਂਦਰ ਸਾਡੇ ਮਗਰ ਪੈਂਦਾ ਕਿੱਦਾਂ? ਹਟ। ਇਹ ਕਰੀ ਬਾਂਦਰ ਏਦਾਂ ਪੈ ਜਾਂਦੀ ਯਕਦਮ। ਉਸ ਤੋਂ ਬਾਅਦ ਹੋਰ ਵੀ ਉਹਨਾਂ ਦੀ ਇੱਕ ਆਵਾਜ਼ ਹੁੰਦੀ ਗੁੱਸੇ 'ਚ। ਹਾਂ। ਉਹ ਫਿਰ ਉਹ 'ਚ ਮਤਲਬ ਉਹ ਮੈਂ ਕੱਢਦਾ ਨਹੀਂ।
ਅੱਛਾ tilli ਬਾਈ। ਹਾਂਜੀ। ਜਿੰਨੀਆਂ ਤੁਸੀਂ ਆਵਾਜ਼ਾਂ ਕੱਢ ਲੈਂਦੇ ਹੋ, ਕਦੀ ਕਿਸੇ ਜ਼ੂ ਵਾਲੇ ਬੰਦੇ ਨੇ ਤੁਹਾਨੂੰ ਅਪਰੋਚ ਨਹੀਂ ਕੀਤੀ ਵੀ ਭਾਜੀ ਸਾਡੇ ਜਾਨਵਰ ਭੱਜ ਗਏ, ਤੁਸੀਂ ਆ ਜਾਓ?
ਤੁਸੀਂ ਭਾਜੀ ਸੋਚ ਕੇ ਆਏ ਨਾ ਮੇਰੇ ਮਤਲਬ ਕਿ ਅੱਜ tilli ਬਾਲਣੀ ਆ।
ਨਹੀਂ, ਵੈਸੇ ਜਸਟ ਇੱਕ ਸਵਾਲ ਆਇਆ ਮਨ 'ਚ, ਮੈਂ ਤਾਂ ਤੁਹਾਨੂੰ ਪੁੱਛਿਆ ਵੀ ਕਈ ਵਾਰੀ ਹੁੰਦਾ ਨਾ ਵੀ ਕਿਤੇ ਜ਼ੂ ਦੇ ਜਾਨਵਰ ਬਿਮਾਰ ਹੋ ਗਏ ਤੇ ਉਹਨਾਂ ਕਿਹਾ ਵੀ ਯਾਰ 2-4 ਦਿਨ ਲਈ ਹੁਣ ਜ਼ੂ ਬੰਦ ਕਾਹਨੂੰ ਕਰਨੀ ਆ, ਆਪਣੇ ਕੋਲ ਹੈਗਾ ਬੰਦਾ, ਸਾਰਿਆਂ ਦੀ ਆਵਾਜ਼ਾਂ ਕੱਢ ਲੈਂਦਾ।
ਏਦਾਂ ਵੈਸੇ ਸਕੂਲ 'ਚ ਹੋਇਆ ਸੀਗਾ ਮੇਰੇ ਨਾਲ ਇੱਕ ਵਾਰੀ।
ਅੱਛਾ।
ਮੈਂ ਨਾ 6 ਕੁ ਮਹੀਨੇ ਤੋਂ ਜਦੋਂ ਐਡਮਿਸ਼ਨ ਲਿੱਤੀ ਲਾਡੋਵਾਲੀ ਸੀਨੀਅਰ ਸੈਕੰਡਰੀ ਸਕੂਲ ਜਲੰਧਰ। ਅੱਛਾ। ਤੇ 6 ਕੁ ਮਹੀਨੇ ਤੇ ਆਵਾਜ਼ਾਂ ਕੱਢਦਾ ਰਿਹਾ, ਕਿਸੇ ਨੂੰ ਪਤਾ ਨਹੀਂ ਲੱਗਾ ਟੀਚਰਾਂ ਨੂੰ ਕਿ ਆਵਾਜ਼ ਕੱਢਣ ਕੌਣ ਡਿਆ। ਬੜੀ ਡਿਟੇਲ ਦੇ ਵਿੱਚ ਗਏ ਕਿ ਹੈ ਕੌਣ ਆ, ਉਹ ਨਾਲ ਦੇ ਵੀ ਸਾਥ ਦੇ ਜਾਂਦੇ ਸੀਗੇ, ਪਤਾ ਹੀ ਨਹੀਂ ਲੱਗਾ। 6ਵੇਂ ਮਹੀਨੇ ਤੋਂ ਬਾਅਦ ਪਤਾ ਲੱਗ ਗਿਆ, ਕਨਫਰਮ ਹੋ ਗਿਆ ਕਿ ਇਹੀ ਆ ਕੁੱਤਾ। ਮਤਲਬ ਇਹੀ ਕੁੱਤਿਆਂ ਦੀ ਆਵਾਜ਼ਾਂ ਕੱਢਦਾ। ਤੇ ਮੈਨੂੰ ਨਾ ਸਟੇਜ ਉੱਤੇ ਪ੍ਰਿੰਸੀਪਲ ਸਾਹਿਬਾਨ ਨੇ ਸਾਡੇ ਉਹ ਦਿੱਤੀ ਵਾਰਨਿੰਗ, ਕਹਿੰਦੇ ਵੀ ਅੱਜ ਤੋਂ ਬਾਅਦ ਜੇ ਅਸਲੀ ਕੁੱਤਾ ਵੀ ਭੌਂਕਿਆ ਤੇ ਅਸੀਂ ਤੇਰਾ ਨਾਂ ਕੱਟ ਦੇਣਾ।